ਪੀਰ ਨਿਗਾਹੇ ਜਦੋਂ ਆਪਾਂ ਦਰਬਾਰ ਦੇ ਦਰਸ਼ਨ ਕਰਦੇ ਹਾਂ, ਉਸ ਤੋਂ ਪਹਿਲਾਂ ਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਪਹਿਲੇ ਪਾਤਸ਼ਾਹ ਜੀ ਦਾ ਸਥਾਨ ਹੈ ਇਸ ਜਗ੍ਹਾ ਤੇ। ਅਸੂ ਪੂਰਾ ਇਤਿਹਾਸ ਇੱਥੇ ਇਹਨਾਂ ਨੇ ਲਿਖ ਕੇ ਵੀ ਲਗਾਇਆ ਹੋਇਆ ਆ। ਇਹ ਪਾਂਡਵਾਂ ਦੀਆਂ ਗੁਫਾਵਾਂ ਜਿਹੜੀਆਂ ਇੱਕ ਹੀ ਰਾਤ ਵਿੱਚ ਇਹ ਬਣੀਆਂ ਆ।
ਜਿਹੜਾ ਅੰਦਰ ਆ ਗਿਆ ਉਹ ਖਰਾ ਖਾਲੀ ਹੱਥ ਨਹੀਂ ਭੇਜਦੇ।
ਅੱਛਾ, ਜਿਹੜਾ ਗੁਫਾ ਦੇ ਅੰਦਰ ਆ ਗਿਆ,
ਹਾਂਜੀ, ਖਾਲੀ ਹੱਥ ਨਹੀਂ, ਸਭ ਦੀ ਝੋਲੀਆਂ ਭਰ ਕੇ ਭੇਜਦੇ।
ਲਓ ਜੀ, ਕਰੋ ਦਰਸ਼ਨ। ਬਹੁਤ ਸੰਗਤਾਂ ਦਾ ਸੀਗਾ ਮੈਸੇਜ ਸੀ, ਕਮੈਂਟ ਆ ਰਹੇ ਸੀ, ਮੈਸੇਜ ਆਏ, ਕਮੈਂਟ ਆਏ ਬਈ ਭਾਜੀ ਤੁਸੀਂ ਪੀਰ ਨਿਗਾਹੇ ਦਾ ਬਲੌਗ ਕਿਉਂ ਨਹੀਂ ਪਾ ਰਹੇ? ਤੇ ਮੈਂ ਅੱਗੇ ਵੀ ਇਹ ਗੱਲ ਕਹਿੰਦਾ ਹੁੰਦਾ, ਜਦੋਂ ਉਹਦੀ ਮੌਜ ਹੋਣੀ ਆ ਬਣਨਾ ਉਦੋਂ ਹੀ ਆ। ਤੇ ਚਲੋ ਅੱਜ ਆ ਗਏ ਆ ਜੀ ਪੀਰ ਨਿਗਾਹੇ ਤੇ ਸਟਾਰਟਿੰਗ ਆ ਇੱਥੋਂ, ਸਾਹਮਣੇ ਗੱਡੀ ਇੱਥੇ ਖੜੀ ਕਰ ਲਈ ਆ। ਤੇ ਇਹ ਹੈਗਾ ਜੀ ਖੱਬੇ ਹੱਥ ਸਰੋਵਰ, ਬਿਲਕੁਲ ਇਹਨੂੰ ਸਰੋਵਰ ਵੀ ਕਿਹਾ ਜਾਂਦਾ। ਤੇ ਪਹਿਲਾਂ ਇਹਨੂੰ ਕਹਿੰਦੇ ਸੀ ਛੱਪੜੀ। ਤੇ ਕਹਿੰਦੇ ਜਿਹੜਾ ਇਤਿਹਾਸ ਹੈ ਇੱਥੋਂ ਸਟਾਰਟ ਹੁੰਦਾ ਆ ਇਸੇ ਜਗ੍ਹਾ ਤੋਂ। ਤੇ ਬਾਕੀ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਤੇ ਦਿਖਾਉਂਦੇ ਆ ਜੀ, ਕਰਦੇ ਆ ਦਰਸ਼ਨ ਮੇਲੇ। ਤੇ ਇੱਥੇ ਦਾ ਜਿਹੜਾ ਇਤਿਹਾਸ ਆ ਨਾ, ਇੱਥੇ ਦਾ ਇਤਿਹਾਸ ਆ, ਇੱਥੇ ਪੀਰ ਨਿਗਾਹੇ ਤੇ ਬਿਲਕੁਲ ਲਾਗੇ ਨਾ ਪਿੰਡ ਪੈਂਦਾ ਇੱਕ ਸੈਲੀ। ਸੈਲੀ ਤੋਂ ਇੱਕ ਪੰਡਤ ਹੋਇਆ ਪੰਡਤ ਨਿਗਾਹੀਆ। ਅਸੂ ਪੂਰਾ ਇਤਿਹਾਸ ਇੱਥੇ ਇਹਨਾਂ ਨੇ ਲਿਖ ਕੇ ਵੀ ਲਗਾਇਆ ਹੋਇਆ ਆ। ਜਦੋਂ ਹੀ ਆਪਾਂ ਅੰਦਰ ਐਂਟਰੀ ਕਰਦੇ ਆ ਤੁਸੀਂ ਇਹਨੂੰ ਪੜ੍ਹ ਵੀ ਸਕਦੇ ਆ। ਇੱਕ ਸਾਈਡ ਹਿੰਦੀ ਦੇ ਵਿੱਚ ਆ ਤੇ ਦੂਸਰੀ ਸਾਈਡ ਹੈਗਾ ਆ ਪੰਜਾਬੀ ਦੇ ਵਿੱਚ ਜੀ। ਤੇ ਇਹ ਜੀ ਉਹ ਸਰੋਵਰ ਆ। ਤੇ ਇਹਦਾ ਇਤਿਹਾਸ ਇਦਾਂ, ਜਿਹੜਾ ਪੰਡਤ ਨਿਗਾਹੀਆ ਸੀ ਸੈਲੀ ਪਿੰਡ ਤੋਂ ਸੀ ਤੇ ਉਹਨੂੰ ਕੁਸ਼ਟ ਰੋਗ ਹੋ ਗਿਆ, ਉਹਨੂੰ ਜਿੱਦਾਂ ਕੋਹੜ ਦਾ ਰੋਗ ਹੋ ਗਿਆ ਤੇ ਘਰਦਿਆਂ ਨੇ ਉਹਨੂੰ ਘਰੋਂ ਕੱਢ ਦਿੱਤਾ ਤੇ ਪਿੰਡ ਵਾਲਿਆਂ ਨੇ ਵੀ ਉਹਨੂੰ ਪਿੰਡੋਂ ਕੱਢ ਦਿੱਤਾ। ਤੇ ਕਿਸੇ ਨੇ ਉਹਨੂੰ ਦੱਸਿਆ ਵੀ ਤੂੰ ਇਦਾਂ ਕਰ ਵੀ ਇਦਾਂ ਇਦਾਂ ਕਰਕੇ ਇੱਕ ਜਗ੍ਹਾ ਛੱਪੜ ਆ ਤੇ ਉੱਥੇ ਜਾ ਕੇ ਨਾ ਇਸ਼ਨਾਨ ਕਰ ਤੇ ਤੇਰਾ ਜਿਹੜਾ ਰੋਗ ਆ ਕੱਟਿਆ ਜਾਊਗਾ। ਉਹ ਕਹਿੰਦੇ ਹੌਲੀ ਹੌਲੀ ਰਿੜਦਾ ਢਿੰਦਾ ਹੌਲੀ ਹੌਲੀ ਇਸ ਜਗ੍ਹਾ ਤੇ ਇਸ ਸਥਾਨ ਤੇ ਪਹੁੰਚ ਗਿਆ। ਤੇ ਇਹਦੇ ਉੱਤੇ ਨਾ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਬੜੀ ਛੱਪੜੀ ਸੀਗੀ ਇੱਕ ਨਾ ਇੱਕ ਇਸ ਜਗ੍ਹਾ ਤੇ। ਤੇ ਇਸ ਜਗ੍ਹਾ ਤੇ ਪੀਰ ਨਿਗਾਹੇ ਵਾਲਿਆਂ ਨੇ, ਬਾਬਾ ਜੀ ਨੇ ਉਹਨੂੰ ਦਰਸ਼ਨ ਦਿੱਤੇ। ਤੇ ਇਸ ਜਗ੍ਹਾ ਤੇ ਜਦੋਂ ਉਹਨੇ ਇਸ਼ਨਾਨ ਕੀਤਾ ਤੇ ਉਹਦਾ ਜਿਹੜਾ ਰੋਗ ਸੀਗਾ ਨਾ ਕੋਹੜ ਦਾ, ਉਹ ਦੂਰ ਹੋ ਗਿਆ। ਕੋਹੜ ਦਾ ਰੋਗ ਜਦੋਂ ਦੂਰ ਹੋ ਗਿਆ ਤੇ ਫਿਰ ਉਹਨੇ ਪੀਰ ਨਿਗਾਹੇ ਵਾਲੇ ਇੱਥੇ ਬਾਬਾ ਜੀ ਦੀ ਸੇਵਾ ਕਰਨੀ ਸ਼ੁਰੂ ਕੀਤੀ ਤੇ ਬਹੁਤ ਸੇਵਾ ਕੀਤੀ। ਤੇ ਉਸ ਤੋਂ ਬਾਅਦ ਕਿਹਾ ਜਾਂਦਾ ਹੈ ਵੀ ਜਦੋਂ ਤੁਸੀਂ ਪੀਰ ਨਿਗਾਹੇ ਦਰਸ਼ਨ ਮੇਲੇ ਕਰਨ ਜਾਂਦੇ ਆ ਤਾਂ ਜਿਹੜੀ ਚੱਦਰ ਚੜ੍ਹਦੀ ਆ ਨਾ, ਤੇ ਉਹ ਪੰਡਤ ਨਿਗਾਹੀਏ ਦੀ ਚੜ੍ਹਦੀ ਆ ਬਿਲਕੁਲ। ਤੇ ਕਿਹੜੀਆਂ ਕਿਹੜੀਆਂ ਸੰਗਤਾਂ ਨੂੰ ਇਸ ਜਗ੍ਹਾ ਦਾ ਪਤਾ ਸੀਗਾ। ਤੇ ਕਿਹਾ ਜਾਂਦਾ ਵੀ ਜਿਹਨੂੰ ਵੀ ਕੋਈ ਮਤਲਬ ਸਰੀਰ ਦਾ ਕੋਈ ਵੀ ਕਸ਼ਟ ਹੋਵੇ, ਚਮੜੀ ਦਾ ਕੋਈ ਵੀ ਰੋਗ ਹੋਵੇ, ਇਹਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਉਹਦੇ ਉਹ ਕਸ਼ਟ, ਉਹ ਰੋਗ ਦੂਰ ਹੁੰਦੇ ਆ। ਤੇ ਇਹ ਵੀ ਮੰਦਿਰ ਪੀਰ ਨਿਗਾਹੇ ਦਾ ਇੱਕ ਹਿੱਸਾ ਆ। ਤੇ ਇੱਥੇ ਪੰਡਤ ਨਗਾਈਆ ਜੀ ਦਾ ਇਸ਼ਨਾਨ ਕਰਦੇ ਸਮੇਂ ਕੁਸ਼ਟ ਰੋਗ ਦੂਰ ਹੋ ਗਿਆ ਸੀਗਾ। ਤੇ ਬਾਕੀ ਪੂਰੀ ਹਿਸਟਰੀ ਇੱਥੇ ਲਿਖੀ ਹੋਈ ਆ ਤੇ ਤੁਸੀਂ ਆਪ ਵੀ ਇਹਨੂੰ ਆ ਕੇ ਪੜ੍ਹ ਸਕਦੇ ਆ, ਫੋਲੋ ਕਰ ਸਕਦੇ ਆ। ਤੇ ਆਜੋ ਹੁਣ ਚੱਲਦੇ ਆ ਆਪਾਂ ਦਰਬਾਰ ਤੇ ਪੀਰ ਨਿਗਾਹੇ। ਅਗੇ ਥੋੜੀ ਜਿਹੀ ਚੜ੍ਹਾਈ ਆ ਜਾਂਦੀ ਹੈ ਤੇ ਜਦੋਂ ਵੀ ਬਾਬਾ ਜੀ ਦੇ ਜਾਈਦਾ ਹੈ, ਜਿੰਨੇ ਵੀ ਸੰਗ ਜਾਂਦੇ ਆ ਤਕਰੀਬਨ ਬਾਬਾ ਬਾਲਕ ਨਾਥ ਜੀ ਦੇ, ਤੇ ਸਾਰੇ ਇਸ ਸਾਈਡ ਤੋਂ ਹੋ ਕੇ ਜਾਂਦੇ ਪੀਰ ਨਿਗਾਹੇ ਦਰਬਾਰ ਤੇ ਦਰਸ਼ਨ ਮੇਲੇ ਕਰਕੇ, ਤਾਂ ਫਿਰ ਜਾਂਦੇ ਆ ਦਿਓੜ ਸਿੱਧ ਗੁਫਾ ਤੇ ਬਾਬਾ ਜੀ ਦੇ। ਤੇ ਥੋੜੇ ਦਿਨ ਪਹਿਲਾਂ ਬਾਬਾ ਜੀ ਦਾ ਸੰਗ ਆਇਆ ਸੀ ਕਮਾਲਪੁਰ ਮਹੱਲੇ ਤੋਂ ਤੇ ਬਾਬਾ ਸੁਰਿੰਦਰ ਸਿੰਘ ਜੀ ਦਾ, ਤੇ ਨਾਲ ਅਸੀਂ ਵੀ ਆਏ ਸੀ ਸਾਰੇ ਜਣੇ। ਤੇ ਉਸ ਤੋਂ ਬਾਅਦ ਫਿਰ ਅੱਜ ਆ ਗਏ ਆ ਜੀ ਦਰਬਾਰ ਦੇ ਦਰਸ਼ਨ ਕਰਨ। ਤੇ ਇਹ ਆਂਟੀ ਜੀ ਸਾਡੇ, ਆਂਟੀ ਜੈ ਬਾਬੇ ਦੀ, ਕੀ ਹਾਲ ਚਾਲ ਹੈ? ਤੇ ਇੱਥੋਂ ਲਈਦਾ ਆਪਾਂ ਪ੍ਰਸ਼ਾਦ ਜਦੋਂ ਆਪਣੇ ਹੁਸ਼ਿਆਰਪੁਰੋਂ ਬਾਬਾ ਜੀ ਦੇ ਨਾਲ ਆਉਂਦਾ ਸੰਗ। ਤੇ ਪੀਰ ਨਿਗਾਹੇ ਜਦੋਂ ਆਪਾਂ ਦਰਬਾਰ ਦੇ ਦਰਸ਼ਨ ਕਰਦੇ ਹਾਂ, ਉਸ ਤੋਂ ਪਹਿਲਾਂ ਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਪਹਿਲੇ ਪਾਤਸ਼ਾਹ ਜੀ ਦਾ ਸਥਾਨ ਹੈ ਇਸ ਜਗ੍ਹਾ ਤੇ। ਤੇ ਗੁਰੂ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਆ ਇਸ ਸਥਾਨ ਨੂੰ ਕਿਹਾ ਗਿਆ ਵੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਪਹਿਲੇ ਪਾਤਸ਼ਾਹ ਇਸ ਜਗ੍ਹਾ ਦੇ ਉੱਤੇ ਇਹ ਉਹ ਬਿਰਾਜਮਾਨ ਹੋਏ ਆ। ਇਸ ਜਗ੍ਹਾ ਦੇ ਉੱਤੇ ਉਹਨਾਂ ਨੇ ਆਸਣ ਲੱਗ ਗ੍ਰਹਿਣ ਕੀਤਾ ਤੇ ਕੁਝ ਟਾਈਮ ਲਈ ਇਸ ਜਗ੍ਹਾ ਦੇ ਉੱਤੇ ਉਹਨਾਂ ਨੇ ਵਿਸ਼ਰਾਮ ਕੀਤਾ ਸੀ। ਤੇ ਉਸ ਵੇਲੇ ਦਾ ਇਹ ਸਥਾਨ, ਕਰੋ ਦਰਸ਼ਨ ਜੀ। ਵਾਹਿਗੁਰੂ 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 ਵਾਹਿਗੁਰੂ। ਤੇ ਨਾਲੇ ਬਾਬਾ ਫਰੀਦ ਜੀ ਦੀ ਅਹ, ਪ੍ਰਤਿਮਾ। ਤੇ ਜਿੰਨੀਆਂ ਵੀ ਸੰਗਤਾਂ ਪੀਰ ਨਿਗਾਹੇ ਦਰਬਾਰ ਤੇ ਦਰਸ਼ਨ ਕਰਨ ਜਾਂਦੀਆਂ, ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਨਤਮਸਤਕ ਹੋ ਕੇ ਫਿਰ ਪੀਰ ਨਿਗਾਹੇ ਦਰਸ਼ਨ ਮੇਲੇ ਕਰਨ ਜਾਂਦੀਆਂ ਆ। ਤੇ ਕਰੋ ਜੀ ਦਰਸ਼ਨ ਮੇਲੇ। ਤੇ ਇਸ ਜਗ੍ਹਾ ਦੇ ਉੱਤੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਪਹਿਲੇ ਪਾਤਸ਼ਾਹ ਇਸ ਜਗ੍ਹਾ ਦੇ ਉੱਤੇ ਉਹਨਾਂ ਦਾ ਵਿਸ਼ਰਾਮ ਕੀਤਾ ਸੀ ਗੁਰੂ ਪਾਤਸ਼ਾਹ ਨੇ ਇਸ ਜਗ੍ਹਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿੰਨੀਆਂ ਵੀ ਸੰਗਤਾਂ ਪੀਰ ਨਿਗਾਹੇ ਨਤਮਸਤਕ ਹੋਣ ਆਉਂਦੀਆਂ, ਪਹਿਲਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਦਰਸ਼ਨ ਮੇਲੇ ਕਰਕੇ ਨਤਮਸਤਕ ਹੋ, ਉਸ ਤੋਂ ਬਾਅਦ ਫਿਰ ਅੱਗੇ ਪੀਰ ਨਿਗਾਹੇ ਮੱਥਾ ਟੇਕਦੀਆਂ ਔਰ ਉਸ ਤੋਂ ਬਾਅਦ ਫਿਰ ਗਿਆਰ੍ਹਵੀਂ ਵਾਲੇ ਪੀਰ ਬਾਬਾ ਜੀ ਦੇ ਮੱਥਾ ਟੇਕਦੀਆਂ। ਤੇ ਆਓ ਜੀ ਕਰੀਏ ਦਰਸ਼ਨ ਮੇਲੇ। ਤੇ ਇਸ ਜਗ੍ਹਾ ਤੇ ਅਹ, ਉਹ ਸਥਾਨ ਆ, ਅਹ, ਸਮਾਧ ਆ ਉਹ ਜਿਹੜੀ ਪੰਡਤ ਨਗਾਈਆ ਜੀ ਦੀ ਆ, ਜਿੱਥੇ ਕਹਿੰਦੇ ਪਹਿਲਾਂ ਅਹ, ਚੱਦਰ ਚੜ੍ਹਦੀ ਆ ਨਾ, ਉਹ ਪੰਡਤ ਨਗਾਈ ਪੰਡਤ ਨਗਾਈਆ ਜੀ ਦੀ ਚੜ੍ਹਦੀ ਆ। ਇਹ ਆ ਜੀ ਭੈਰੋ ਨਾਥ ਜੀ ਦੀ ਪ੍ਰਤਿਮਾ। ਤੇ ਇੱਥੇ ਦਰਸ਼ਨ ਮੇਲੇ ਕਰਨ ਤੋਂ ਬਾਅਦ ਫਿਰ ਨਾਲੇ ਹੀ ਇਹਦੀ ਜਿਹੜੀ ਨਾ ਬੈਕ ਸਾਈਡ ਦੇ ਉੱਤੇ ਆ ਜਾਂਦੀ ਆ ਪਾਂਡਵਾਂ ਦੀਆਂ ਗੁਫਾਵਾਂ। ਬਿਲਕੁਲ ਇਹ ਪਾਂਡਵਾਂ ਦੀਆਂ ਗੁਫਾਵਾਂ ਜਿਹੜੀਆਂ ਇੱਕ ਹੀ ਰਾਤ ਵਿੱਚ ਇਹ ਬਣੀਆਂ ਆ, ਜਿੱਦਾਂ ਇੱਥੋਂ ਮੈਨੂੰ ਪਤਾ ਲੱਗਾ ਪੰਡਤ ਜੀ ਉਹਨਾਂ ਦੇ ਕੋਲੋਂ। ਤੇ ਇੱਕ ਇੱਥੇ ਦੀ ਬੁੱਕ ਵੀ ਆ ਜਿਹੜੀ ਪ੍ਰਕਾਸ਼ਿਤ ਹੋਈ ਹੋਈ ਆ, ਇਹ ਬੁੱਕ ਆ।
ਜੈ ਲੱਖ ਦਾਤਾ ਪੀਰ ਜੀ। ਤੇ ਇਹਦੇ ਬੁੱਕ ਦੇ ਵਿੱਚ ਸਾਰਾ ਇਤਿਹਾਸ ਇੱਥੇ ਦਾ ਦਰਜ ਆ, ਤੇ ਉਹ ਵੀ ਤੁਸੀਂ ਪੜ੍ਹ ਸਕਦੇ ਆ ਇੱਥੋਂ ਲੈ ਕੇ। ਤੇ ਇਹ ਜਿਹੜੀ ਗੁਫਾਵਾਂ ਤੁਸੀਂ ਦੇਖ ਰਹੇ, ਪੰਜਾਂ ਪਾਂਡਵਾਂ ਦੁਆਰਾ ਇੱਕ ਰਾਤ ਦੇ ਵਿੱਚ ਬਣਾਈਆਂ ਗਈਆਂ ਆ। ਹਾਂਜੀ, ਇਹ ਦਰਸ਼ਨ ਕਰ ਰਹੇ ਹਾਂ ਪੰਡਤ ਨਗਾਈਆ ਜੀ ਦੀ ਸਮਾਧ। ਬਿਜਲੀ ਪਹਿਲਾਂ ਵੀਡੀਓ 'ਚ ਦਿਖਾਇਆ ਸੀਗਾ, ਜਿਹੜੀ ਛੱਪੜੀ ਦੇ ਉੱਤੇ ਇਸ਼ਨਾਨ ਕੀਤਾ ਸੀ ਤੇ ਉਹਨਾਂ ਦੇ ਰੋਗ ਕੱਟੇ ਗਏ ਸੀ। ਇਹ ਆ ਜੀ, ਇੱਥੋਂ ਤੁਸੀਂ ਚਾਦਰ ਚੜਾਉਂਦੇ ਆ ਤੇ ਪੰਡਤ ਨਗਾਈਆ ਜੀ ਦੀ ਚਾਦਰ ਚੜ੍ਹਦੀ ਆ ਜੀ। ਤੇ ਕਿਹਨਾਂ ਕਿਹਨਾਂ ਸੰਗਤਾਂ ਨੂੰ ਪਤਾ ਸੀ ਇਸ ਦਰਬਾਰ ਬਾਰੇ, ਇਸ ਦਰਬਾਰ ਦੀ ਹਿਸਟਰੀ ਬਾਰੇ, ਤੇ ਕਮੈਂਟ ਬਾਕਸ ਵਿੱਚ ਜਰੂਰ ਦੱਸਿਓ। ਤੇ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਦੇਖਿਆ ਤੇ ਉਹ ਵੀ ਜਰੂਰ ਦੱਸਿਓ। ਤੇ ਆਜੋ ਚੱਲਦੇ ਆ ਅਗਲੇ ਪਾਸੇ।
ਇਹ ਬੀਬੀ ਬਾਈ ਜੀ,
ਬੀਬੀ ਬਾਈ ਜੀ,
ਲੱਖਦਾਤਾ ਪੀਰ ਜੀ ਦੇ ਘਰ ਵਾਲੀ।
ਅੱਛਾ, ਲੱਖ ਦਾਤਾ ਪੀਰ ਜੀ ਦੇ ਘਰ ਵਾਲੇ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਮਾਤਾ ਆਸਾ ਜੀ, ਲੱਖਦਾਤਾ ਪੀਰ ਜੀ ਦੀ ਮਾਤਾ ਜੀ।
ਅੱਛਾ ਜੀ। ਅੱਛਾ ਜੀ।
ਇਹ ਉਹਨਾਂ ਦੇ ਪਿਤਾ ਜੀ ਹੈ ਬਾਬਾ ਜੈਨ ਅਲਾਉਦੀਨ ਜੀ।
ਜੀ, ਤੇ ਇਸ ਜਗ੍ਹਾ ਤੇ ਵੀਡੀਓ ਬਣਾਉਣੀ ਅਲਾਉ ਨਹੀਂ ਹੈਗੀ, ਫਿਰ ਵੀ ਅਸੀਂ ਕਮੇਟੀ ਮੈਂਬਰਾਂ ਨੂੰ ਪੁੱਛਿਆ ਆ, ਉਹਨਾਂ ਤੋਂ ਸਾਰਿਆਂ ਤੋਂ ਇਜਾਜ਼ਤ ਲੈ ਕੇ ਤਾਂ ਫਿਰ ਇਸ ਜਗ੍ਹਾ ਤੇ ਆਏ ਆ ਅੰਦਰੋਂ ਵੀਡੀਓ ਸ਼ੂਟ ਕਰਨ ਦੇ ਲਈ। ਤੇ ਮੈਂ ਪ੍ਰੋਪਰ ਦੱਸਣਾ ਪਿਆ ਵੀ ਪਹਿਲਾਂ YouTube channel ਆਪਣਾ। ਲਓ ਜੀ, ਆਪਾਂ ਆ ਗਏ ਅੰਦਰ ਗੁਫਾ ਦੇ ਅੰਦਰ। ਔਰ ਇਹ ਜਿਹੜੀ ਗੁਫਾ ਆ, ਇਹ ਪਾਂਡਵਾਂ ਦੁਆਰਾ ਬਣਾਈਆਂ ਗੁਫਾਵਾਂ ਆ, ਜਿਹੜੀਆਂ ਇੱਕ ਰਾਤ 'ਚ ਬਣੀਆਂ ਸੀਗੀਆਂ ਨਾ। ਤੇ ਇਕਤਾਲੀ ਮਲੰਗ ਹੋਏ ਆ। ਤੇ ਇਕਤਾਲੀ ਮਲੰਗਾਂ ਦਾ ਕੀ ਇਤਿਹਾਸ ਆ ਲੱਖ ਦਾਤਾ ਪੀਰ ਜੀ ਦੇ ਨਾਲ, ਪੀਰ ਨਿਗਾਹੇ ਵਾਲੇ ਨਾਲ?
ਚਾਲੀ ਮਲੰਗਾਂ ਨੂੰ ਚਾਲੀ ਗੱਜ ਦੀ ਭੇਟਾ ਕੀਤੀ ਲੱਖ ਦਾਤਾ ਪੀਰ ਜੀ ਨੇ, ਬਾਬਾ ਜੀ ਨੇ ਪਗੜੀ।
ਅੱਛਾ, ਪਗੜੀ।
ਹਾਂਜੀ, ਇੱਕ ਰੇਗਾ ਅਲਫ ਨਾਗਾ ਵਾਲੀ।
ਅੱਛਾ
ਇਹਨਾਂ ਲਾਲਾਂ ਵਾਲੇ ਪੀਰ ਜੀ ਦਾ ਹੁਕਮ ਹੋਇਆ ਨਾ, ਉਹ ਜਾ ਕੇ ਕੁੰਨ ਜਾ ਕੇ ਸਮਾਇਆ ਬਾਬੇ ਮੋਹਰੇ ਚੱਲਦਾ ਸੀ ਚਾਨੋ ਮੋਹਰਾ ਮਲੰਗ ਉਹ।
ਅੱਛਾ ਜੀ, ਚਾਨੋ
ਹਾਂ ਹਾਂ, ਨਹੀਂ, ਚਾਨੋ ਮੋਹਰਾ ਸੀ, ਚਾਨੋ ਮੋਹਰਾ ਮਲੰਗ ਚੱਲਦਾ ਬਾਬੇ ਦਾ।
ਸਿੱਧ ਚਾਨੋ ਮਲੰਗ। ਹਾਂਜੀ
ਹਾਂਜੀ ਹਾਂਜੀ, ਸੀ ਚਾਨੋ ਮੋਹਰਾ ਨਗ ਜਿਹਨੂੰ ਗੜਾ ਸਾਦੇ ਦੀ ਉਹ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਇਕਤਾਲੀ ਮਲੰਗ ਹੋਏ ਇਹ।
ਅੱਛਾ ਜੀ, ਇਕਤਾਲੀ ਮਲੰਗ ਹੋਏ ਆ। ਇਹ ਇਹ ਉਹਨਾਂ ਦਾ ਸਥਾਨ ਹੈ।
ਹਾਂਜੀ ਹਾਂਜੀ।
ਜੀ ਜੀ ਜੀ।
ਜਿੱਦਣ ਜਮਾਨਤਾ ਜਿੱਦਾਂ ਕੋਈ ਚੜਾਉਂਦਾ ਉਦਣ ਫਲ ਪਾ ਲੈਂਦਾ। ਹਾਂਜੀ।
ਬਿਲਕੁਲ। ਕੀ ਇੱਥੇ ਦੀ ਮਾਨਤਾ ਆ ਇਸ ਸਥਾਨ ਦੀ?
ਹੋਰ ਜਿਹਦਾ ਜੋਤ ਹੈ, ਜਿੱਦਾਂ ਇਹਨਾਂ ਜੋ ਵੀ ਦੂਆ ਕਰਨਾ ਹੈ, ਮਨੋਕਾਮਨਾ ਪੂਰੀ ਕਰਦੇ।
ਮਨੋਕਾਮਨਾ ਪੂਰੀ ਹੁੰਦੀ ਆ, ਤੰਦਰੁਸਤੀਆਂ ਬਖਸ਼।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਜਿਹੜਾ ਅੰਦਰ ਆ ਗਿਆ ਉਹ ਖਰਾ ਖਾਲੀ ਹੱਥ ਨਹੀਂ ਭੇਜਦੇ, ਸਭ ਦੀ ਝੋਲੀ।
ਅੱਛਾ, ਜਿਹੜਾ ਗੁਫਾ ਦੇ ਅੰਦਰ ਆ ਗਿਆ,
ਹਾਂਜੀ, ਖਾਲੀ ਹੱਥ ਨਹੀਂ, ਸਭ ਦੀ ਝੋਲੀਆਂ ਭਰ ਕੇ ਭੇਜਦੇ ਮਲੰਗ।
ਲਓ ਜੀ ਲਓ, ਕਹਿੰਦੇ ਵੀ ਜਿਹੜਾ ਇਸ ਗੁਫਾ ਦੇ ਅੰਦਰ ਆ ਗਿਆ ਨਾ, ਉਹ ਖਾਲੀ ਹੱਥ ਮੁੜਦਾ ਨਹੀਂ, ਕੁਛ ਨਾ ਕੁਛ ਅਹ, ਦੁਆਵਾਂ ਲੈ ਕੇ ਜਾਂਦਾ ਹੈ ਨਾ।
ਹਾਂਜੀ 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 ਹਾਂਜੀ। ਹੋਰ
ਇਦਾਂ ਹੀ ਆ ਜੀ, ਵੇਖ ਜਾਂਦੇ ਲੈ ਕੇ ਜਾਂਦਾ ਬਾਬਿਆਂ ਦੇ।
ਹਾਂਜੀ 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 ਹਾਂਜੀ
ਤੇ ਲਓ ਅਸੀਂ ਵੀ ਗੁਫਾ ਦੇ ਅੰਦਰ ਆ ਗਏ। ਇਹਦਾ ਮਤਲਬ ਬਾਬਾ ਜੀ ਕੁਝ ਨਾ ਕੁਝ ਦੇਣਗੇ ਤੁਹਾਨੂੰ ਵੀ ਹੈ।
ਹਾਂਜੀ ਹਾਂਜੀ ਹਾਂਜੀ।
ਬਾਬਾ ਵੀ ਤੰਦਰੁਸਤੀਆਂ ਬਖਸ਼ਣੀ ਤੇ ਆਪਣੇ ਚੈਨਲ ਦੀ ਬੱਲੇ ਬੱਲੇ ਕਰਾ ਦੇਣੀ ਆ। Great Telecast.
ਜੈ ਬਾਬਾ।
ਹਾਂਜੀ, ਜੈਕਾਰਾ ਲੱਖ ਦਾਤਾ ਪੀਰ ਜੀ ਦਾ, ਸੱਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ।
ਉਹ ਬੱਲੇ ਬੱਲੇ Great Telecast ਦੇ ਉੱਤੇ, ਬੱਲੇ Great Telecast ਦੇ ਉੱਤੇ ਸੋਹਣੇ ਮੰਦਰਾਂ ਦੇ ਦਰਸ਼ਨ ਕਰੀਏ, ਘਰ ਵਿੱਚ ਬੈਠ ਹਾਜ਼ਰੀ ਭਰੀਏ। Great Telecast ਦੇ ਉੱਤੇ ਬੱਲੇ ਬੱਲੇ Great Telecast ਦੇ ਉੱਤੇ। ਜੈ ਹੋ, ਜੈ ਹੋ। ਤੇ ਵਾਹ ਜੀ ਵਾਹ, ਕੀ ਬਾਤ ਆ ਬਾਬਾ ਜੀ, ਆਨੰਦ ਆ ਗਿਆ ਜੀ।
ਫਕਰਾ ਤੂੰ ਹੀ ਤੂੰ ਹੈ ਤੂੰ ਹੀ।
ਦਾ ਜਿਹਦਾ ਨਾਮ ਦੀ ਕਮਾਈ ਕਰਦੇ ਹਰ ਇੱਕ ਬੰਦੇ ਹੈ, ਜਿਹਦੇ ਅੰਦਰ ਮਲੰਗ ਫੜ ਲਿਆ ਸਮਝ ਲਓ ਉਹਨੇ ਆਪਣੇ ਬਿਮਾਰੀ ਬਮੂਰੀ ਦਾ ਛੁਟਕਾਰਾ ਪਾ ਲਿਆ।
ਵਾਹ ਜੀ ਵਾਹ,
ਕੋਈ ਬਾਬੇ ਮਰਿਆ ਲੱਗਣੀ, ਕੋਈ ਮਗਰ ਨਹੀਂ, ਫੜਨਾ ਚਾਹੀਦਾ ਬਾਬਾ ਜੇ ਫੜ ਲਿਆ ਤਰ ਗਿਆ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ। ਨਹੀਂ, ਬਾਈ ਦਾ ਨਾ ਸੁਭਾਅ ਬਹੁਤ ਚੰਗਾ ਲੱਗਾ ਮੈਨੂੰ, ਨਿੱਚ ਤੇ ਮਸਲਾ ਦਾ ਸੁਭਾਅ ਆਇਆ, ਸਭ ਬੰਦਾ ਦਿਲ ਦਾ ਰਾਜਾ ਚਾਹੀਦਾ ਆ।
ਜੈ ਪੀਰਾਂ ਦੀ।
ਔਰ ਜਿੰਨੇ ਬੰਦੇ ਮਿਲਦੇ ਆ ਧਰਮ ਨਾਲ ਬੜੇ ਫਰੈਂਡਲੀ ਆ, ਸੁਭਾਅ ਸਾਰਿਆਂ ਦੇ ਨੇਕ ਆ, ਵਧੀਆ ਸੁਭਾਅ ਆ ਤੇ ਆਨੰਦ ਆ ਜੀ। ਸਾਰੀਆਂ ਸੰਗਤਾਂ ਇਸ ਜਗ੍ਹਾ ਤੇ ਆ ਕੇ ਅਰਦਾਸ ਬੇਨਤੀ ਕਰਦੀਆਂ ਤੇ ਇਹ ਚੱਲਦਾ ਆਉਂਦਾ ਬਾਬਾ ਜੀ ਦਾ ਧੂਣਾ, ਤੇ ਇਹ ਜਿਹੜੇ ਵੀ ਭਗਤ ਆ ਇੱਥੇ ਸਾਰੇ ਅਰਦਾਸ ਬੇਨਤੀ ਕਰਦੇ ਆ। ਤੇ ਲਾਓ ਜੈਕਾਰਾ ਫਿਰ ਇੱਕ,
ਜੈਕਾਰਾ ਲੱਖਾਂ ਦਾਤੇ ਦਾ।
ਬੋਲ ਸਾਚੇ ਦਰਬਾਰ ਕੀ ਜੈ। ਤੇ ਇਹ ਆ ਜੀ ਲੱਖਦਾਤਾ ਪੀਰ ਜੀ ਦੀ ਜਿਹੜੀ ਸਥਾਪਨਾ ਹੋਈ ਹੈ ਇੱਥੇ, ਜਿਹੜੇ ਉਹਨਾਂ ਦਾ ਸਥਾਨ ਹੈ ਨਾ। ਇਹ ਤੁਸੀਂ ਦਰਸ਼ਨ ਕਰ ਰਹੇ ਆ ਜੀ ਬੇੜੇ ਦਾ, ਜਿਹੜਾ ਬੇੜਾ ਗੌਂਸ ਪਾਕ ਪੀਰ ਜੀ ਨੇ ਤਾਰ ਦਿੱਤਾ ਸੀਗਾ। ਤੇ ਆਜੋ ਕਰਦੇ ਆ ਗੱਲਬਾਤ। ਇਹ ਉਹਨਾਂ ਦੀ ਗੁਫਾ ਆ ਜੀ। ਤੇ ਹਾਂਜੀ,
ਹਾਂਜੀ, ਇਹ ਗੌਸ ਪਾਕ ਪੀਰ ਜੀ ਨੇ ਬੇੜਾ ਤਾਰਿਆ ਸੀ।
ਅੱਛਾ ਜੀ,
ਇਹ ਬਰਾਤ ਗਏ ਹੋਈ ਸੀ ਨਾ ਰੂੜੀ ਮਾਤਾ ਦੀ, ਮੁੰਡੇ ਦਾ ਵਿਆਹ ਸੀ ਤੇ ਉਹ ਬੇੜਾ ਤਾਰੇ ਸੀ ਉਹਨੇ ਨਾ।
ਹਾਂਜੀ, ਰੂੜੀ ਮਾਤਾ ਦੀ, ਅੱਛਾ ਜੀ, ਅੱਛਾ,
ਬਾਰਾਂ ਸਾਲ ਬਾਅਦ ਫਿਰ ਬੇੜਾ ਕੱਢਿਆ ਸੀ ਥੱਲੇ ਦੇ ਬਰਾਤ ਸਮੇਤ।
ਬਾਰਾਂ ਸਾਲਾਂ ਬਾਅਦ ਪਾਣੀ ਦੇ ਥੱਲਿਓਂ ਬਰਾਤ ਸਮੇਤ ਕੱਢ ਲਿਆ ਸੀ।
ਬਾਰਾਂ ਸਾਲ। ਹਾਂਜੀ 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 ਬੇੜਾ ਡੁੱਬਿਆ ਸੀ, ਉਹ ਡੁੱਬਿਆ ਨਹੀਂ ਸੋ ਵੀ ਯਾਨੀ ਕਿ ਖਵਾਜਾ ਪੀਰ ਕੋ ਅਮਾਨਤ ਦਿੱਤੀ ਉਹਨੇ।
ਹਾਂ, ਅੱਛਾ ਜੀ, ਤੇ ਬਾਰਾਂ ਸਾਲਾਂ ਬਾਅਦ
ਬਾਰਾਂ ਸਾਲ ਬਾਅਦ ਜਦੋਂ ਰੂੜੀ ਮਾਤਾ ਨੇ ਉਹਦੀ ਕੀਤੀ ਪੂਰੀ ਉਹ ਪੂਜਾ ਕੀਤੀ ਤੇ ਚਿਰਾਗ ਬਾਲਿਆ ਤੇ ਬਾਰਾਂ ਸਾਲ ਬਾਅਦ ਬੇੜਾ ਬਾਬੇ ਨੇ ਤਾਰਿਆ ਪੂਰਾ, ਬਰਾਤ ਸਮੇਤ ਕੱਢਿਆ ਬਾਹਰ।
ਹਾਂ, ਤੇ ਇਹ ਇਹ ਕਹਾਵਤ ਵੀ ਤਾਂ ਹੀ ਬਣੀ ਹੋਵੇ, ਬਾਰਾਂ ਸਾਲਾਂ ਬਾਅਦ ਰੂੜੀ ਦੀ ਸੁਣੀ ਗਈ ਸੀ। ਇਹ ਉਹੀ ਕਹਾਵਤ ਹੈ ਇੱਥੇ, ਹੈ ਨਾ ਜੀ?
ਹਾਂਜੀ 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 ਉਹੀ ਕਹਾਵਤ ਹੈ।
ਇਹ ਉਹੀ ਰੂੜੀ ਮਾਤਾ ਆ ਜਿਹਦਾ ਬੇੜਾ ਗੌਂਸ ਪਾਕ ਜੀ ਨੇ ਬਾਰਾਂ ਸਾਲਾਂ ਬਾਅਦ ਤਾਰਿਆ ਸੀ ਵਿਦ ਆਪਣੇ ਬਰਾਤ।
ਹਾਂਜੀ, ਤਾਰਿਆ। ਹਾਂਜੀ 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 ਹਾਂਜੀ
ਇਹ ਜਿਹੜੀ ਬਰਾਤ ਸੀ ਇਹ ਕਿਹਦੀ ਸੀ? ਇਹਦੇ ਬੇਟੇ ਦੀ ਸੀ, ਇਹਦੇ ਬੇਟੇ ਦੀ ਬਰਾਤ ਸੀ ਨਾ।
ਹਾਂਜੀ, ਬੇਟੇ ਦੀ।
ਉਸ ਵੇਲੇ ਨੂੰ ਦਰਸਾਇਆ ਗਿਆ ਆ ਰੂੜੀ ਮਾਤਾ, ਇਹ ਉਹ ਬੇੜਾ ਤੇ ਇਹ ਖਵਾਜਾ ਪੀਰ ਜੀ ਤੇ ਇਹ ਗੌਂਸ ਪਾਕ ਪੀਰ ਜੀ। ਤੇ ਇਹ ਇੱਥੇ ਦਾ ਇਤਿਹਾਸ। ਇਹ ਸਾਈਂ ਬਾਬਾ ਜੀ ਦੀ ਮੂਰਤੀ ਸਥਾਪਨਾ ਹੋਈ ਆ ਨਾਲ ਹੀ, ਤੇ ਮਾਤਾ ਰਾਣੀ, ਕਾਲੀ ਮਾਤਾ, ਸ਼ੇਰਾਂ ਵਾਲੀ ਮਾਤਾ, ਬਾਬਾ ਬਾਲਕ ਨਾਥ ਜੀ ਦੀ ਮੂਰਤੀ ਸਥਾਪਨਾ ਹੋਈ ਆ। ਤੇ ਸਾਰੇ ਦੇਵੀ ਦੇਵਤਿਆਂ ਦੀ ਇੱਥੇ ਮੂਰਤੀ ਸਥਾਪਨਾ ਹੋਈ ਆ ਨਾ। ਤੇ ਬਹੁਤ ਹੀ ਪਿਆਰਾ ਇੱਥੇ ਦਾ ਵਿਊ ਆ। ਸਾਰੀਆਂ ਸੰਗਤਾਂ ਦਰਸ਼ਨ ਮੇਲੇ ਕਰਦੀਆਂ ਵੀ ਆ ਤੇ ਜਿਨ੍ਹਾਂ ਨੇ ਨਹੀਂ ਕੀਤੇ ਆਪਣੀ ਵੀਡੀਓ ਦੇ ਜ਼ਰੀਏ ਕੀਤੇ ਆ, ਉਹ ਵੀ ਕਰੋ ਜੀ। ਲਓ ਜੀ, ਚੱਲਦੇ ਆ ਹੁਣ ਅਗਲੇ ਪਾਸੇ ਦੂਸਰੀ ਸਾਈਡ ਤੇ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਰੇ ਜਣੇ ਕਮੈਂਟ ਬਾਕਸ ਵਿੱਚ ਜਰੂਰ ਦੱਸਿਓ। ਤੇ ਮਾਈਕ ਤੋਂ ਬਿਨਾ ਥੋੜਾ ਜਿਹਾ ਔਖਾ ਹੋ ਗਿਆ ਹੋਣਾ, ਕਿਉਂਕਿ ਮਾਈਕ ਮੰਗਾਏ ਸੀ ਆਨਲਾਈਨ, ਉਹ ਹੋ ਗਏ ਸੀ ਖਰਾਬ, ਉਹਨਾਂ ਨੂੰ ਵਾਪਸ ਭੇਜਿਆ ਹੋਇਆ ਆ ਤੇ ਹੁਣ ਦੁਬਾਰਾ ਫੇਰ ਲਵਾਂਗੇ ਆਪਾਂ। ਠੀਕ ਆ ਜੀ। ਵੈਸੇ ਤਾਂ ਆਵਾਜ਼ ਭਾਰੀ ਆ, ਪਰ ਫਿਰ ਵੀ ਜਦੋਂ ਥੋੜਾ ਕਰਾਊਡ ਹੋਵੇ ਤਾਂ ਫਿਰ ਥੋੜੀ ਵੌਇਸ ਦਾ ਥੋੜੀ ਦਿੱਕਤ ਆ ਜਾਂਦੀ ਹੈ ਨਾ। ਪੀਰ ਨਿਗਾਹੇ ਦਰਸ਼ਨ ਮੇਲੇ ਕਰ ਲਏ ਆ ਤੇ ਉਸ ਤੋਂ ਬਾਅਦ ਹੁਣ ਆਪਾਂ ਆ ਗਏ ਆ ਜੀ ਗਿਆਰਵੀਂ ਵਾਲੇ ਪੀਰ ਤੇ। ਤੇ ਇੱਥੇ ਦਾ ਜਿਹੜਾ ਦਰਬਾਰ ਆ ਨਾ, ਇਹ ਸਾਰਾ ਦੁਬਾਰਾ ਨਵਾਂ ਬਣਿਆ ਤੇ ਪਰਸੋਂ ਚੌਥ ਹੀ ਇੱਥੇ ਓਪਨਿੰਗ ਹੋਈ ਆ। ਤੇ ਚਲੋ ਕਰਦੇ ਆ ਦਰਸ਼ਨ ਮੇਲੇ ਇੱਧਰ ਵੀ ਤੇ ਤੁਹਾਨੂੰ ਵੀ ਕਰਵਾਉਂਦੇ ਆ। ਤੇ ਇਹ ਦਰਬਾਰ ਦੀ ਜਿਹੜੀ ਓਪਨਿੰਗ ਆ ਦੋ ਤਿੰਨ ਦਿਨ ਪਹਿਲਾਂ ਹੋਈ ਆ ਤੇ ਬਹੁਤ ਹੀ ਪਿਆਰਾ ਦਰਬਾਰ ਬਣ ਗਿਆ ਤੇ ਬਹੁਤ ਹੀ ਆਲੀਸ਼ਾਨ ਬਿਲਡਿੰਗ ਰੈਡੀ ਹੋ ਗਈ ਆ। ਪਹਿਲਾਂ ਆਪਾਂ ਇਸ ਸਾਈਡ ਤੋਂ ਆਈਦਾ ਹੁੰਦਾ ਸੀ ਤਾਂ ਅੰਦਰੋਂ ਅੰਦਰ ਇੱਧਰ ਦੀ ਨਿਕਲੀਦਾ ਹੁੰਦਾ ਸੀ। ਉਹ ਸਾਰੀ ਹੀ ਬਿਲਡਿੰਗ ਢਾਹ ਕੇ ਇੱਕ ਲੈਂਟਰ ਵੱਡਾ ਪਾਤਾ ਆ। ਹੁਣ ਤੁਸੀਂ ਪਛਾਣ ਹੀ ਨਹੀਂ ਸਕਦੇ ਵੀ ਆਪਾਂ ਕਿਹੜੀ ਜਗ੍ਹਾ ਤੇ ਖੜੇ ਆ ਨਾ। ਵਾਹ, ਕੀ ਬਾਤ ਹੈ, ਬਹੁਤ ਹੀ ਪਿਆਰੇ ਦਰਬਾਰ ਪਿਆਰਾ ਬਣਾਤਾ ਆ। ਤੇ ਆਜੋ ਚੱਲਦੇ ਆ ਅੰਦਰ ਤੇ ਕਰਦੇ ਆ ਦਰਸ਼ਨ ਮੇਲੇ। ਲੋ ਜੀ, ਕਰੋ ਦਰਸ਼ਨ। ਹਾਂਜੀ, ਕੀ ਹਾਲ ਹੈ ਜੀ?
ਠੀਕ ਹੈ ਸਰਕਾਰ।
ਤੇ ਕਿਆ ਬਾਤ ਹੈ ਜੀ।
ਹਾਂਜੀ, ਆ ਗੌਸ ਪਾਕ ਸਰਕਾਰ।
ਯਾਨੀ ਪਹਿਲੀ ਪਹਿਲੀ ਗੱਲ ਤਾਂ ਯਕੀਨ ਹੀ ਨਹੀਂ ਹੁੰਦਾ ਵੀ ਆਪਾਂ ਖੜੇ ਕਿੱਥੇ ਆ ਨਾ।
ਹਾਂਜੀ, ਪੂਰਾ ਬਗਦਾਦ ਬਣ ਗਿਆ ਜੀ।
ਤੇ ਪੂਰਾ ਬਗਦਾਦ ਬਣ ਗਿਆ।
ਹਾਂ,
ਤੇ ਜਿਹੜੇ ਇਹਨਾਂ ਦੀ ਬੈਕਗ੍ਰਾਉਂਡ ਆ ਨਾ, ਉਹ ਵੀ ਬਗਦਾਦ ਤੋਂ ਆ ਨਾ।
ਹਾਂਜੀ, ਬਗਦਾਦ ਦੀ ਹੈ।
ਤੇ ਆਪਾਂ ਥੋੜਾ ਜਿਹਾ ਸ਼ੇਅਰ ਕਰਾਂਗੇ ਕਿੱਸਾ।
ਇਹਨਾਂ ਦਾ ਜਿਹੜਾ ਮੇਨ ਹੈ ਨਾ, ਜਿਸ ਟਾਈਮ ਇਹਨਾਂ ਦਾ ਰੂੜੀ ਮਾਤਾ ਦਾ ਬੇੜਾ ਡੁੱਬਿਆ ਸੀ ਨਾ ਜੀ, ਉਹ ਬਗਦਾਦ ਸ਼ਹਿਰ ਚੋਂ ਉਤਾਰਿਆ ਸੀ ਇਹਨਾਂ ਦੇ ਗੌਸ ਪਾਕ ਸਰਕਾਰ ਨੇ।
ਹਾਂਜੀ ਹਾਂਜੀ ਬਾਰਾਂ ਸਾਲ ਬਾਅਦ ਜਿਹੜਾ ਤਰਿਆ।
ਬਾਰਾਂ ਸਾਲ ਬਾਅਦ ਬੇੜਾ ਇਹ ਤਰਾਇਆ ਸੀ ਜੀ ਗੌਸ ਪਾਕ।
ਹਾਂ, ਪੀਰ ਨਿਗਾਹੇ ਵਾਲੀ ਸਾਈਡ ਵੀ ਉਧਰ ਪਿਆ ਹੈ ਨਾ, ਪੇੜਾ ਬੇੜਾ ਦਿਖਾਇਆ ਗਿਆ ਆ।
ਹਾਂਜੀ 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 ਬੇੜਾ ਜਿਹੜਾ ਮੇਨ ਬੇੜਾ ਨਾ ਜੀ, ਉਹ ਉੱਥੇ ਹੀ ਹੈ ਇਹਨਾਂ ਦਾ ਪੀਰ ਗੌਸ ਪਾਕ ਸਰਕਾਰ ਦਾ।
ਅੱਜ ਵੀ ਕਹਿੰਦੇ ਬਗਦਾਦ ਦੇ ਵਿੱਚ ਪਿਆ ਆ।
ਅੱਜ ਵੀ ਬਗਦਾਦ ਦੇ ਸ਼ਹਿਰ 'ਚ ਹੀ ਹੈ। ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਤੇ ਉਹਨਾਂ ਦਾ ਸਥਾਨ ਹੈ ਇਹ ਇਹ ਜਿਹੜਾ
ਉਹਨਾਂ ਦਾ ਸਥਾਨ ਹੈ ਜੀ ਇੱਥੇ। ਬਾਬਾ ਜੀ ਆਏ ਇੱਥੇ, ਫਿਰ ਉਹਨਾਂ ਦਾ ਸਥਾਨ ਬਣਿਆ, ਫਿਰ ਵਾਪਸ ਫਿਰ ਬਗਦਾਦ ਚਲੇ ਗਏ ਸੀਗੇ।
ਇਸ ਇਸ ਜਗ੍ਹਾ ਤੇ ਆਏ ਆ ਤੇ ਉਸ ਤੋਂ ਬਾਅਦ ਫਿਰ ਬਗਦਾਦ ਚਲੇ ਗਏ ਆ, ਫਿਰ ਬਗਦਾਦ ਚਲੇ ਗਏ ਆ।
ਹਾਂਜੀ ਹਾਂਜੀ ਇੱਥੇ ਆਏ, ਫਿਰ ਬਗਦਾਦ ਚਲੇ ਗਏ ਜੀ ਬਾਬਾ ਜੀ।
ਉਸ ਵੇਲੇ ਦਾ ਇਹ ਸਥਾਨ ਆ ਤੇ ਹੁਣ ਇਹਨੂੰ ਬਹੁਤ ਨਵੇਂ ਤਰੀਕੇ ਨਾਲ ਬਣਾ ਦਿੱਤਾ ਗਿਆ ਆ।
ਉਸ ਵੇਲੇ ਦਾ ਸਥਾਨ
ਉਹ ਜਿਹੜੀ ਦਰਗਾਹ ਆ ਸੇਮ ਉਦਾਂ ਹੀ ਆ, ਬਾਕੀ ਜਿਹੜੀ ਬਾਹਰ ਸਾਰੀ ਬਿਲਡਿੰਗ ਨੂੰ ਕਰਤਾ।
ਉੱਦਾਂ ਹੀ ਹੈ ਜੀ। ਬਾਕੀ ਬਿਲਡਿੰਗ ਜਿਹੜੀ ਹੈ ਬਦਲੀ ਗਈ ਹੈ, ਬਾਕੀ ਸਭ ਕੁਝ ਉਹੀ ਹੈ।
ਹਾਂਜੀ, ਬਹੁਤ ਪਿਆਰਾ ਜੀ ਆ, ਲਾਈਟਾਂ ਬਹੁਤ ਜ਼ਬਰਦਸਤ ਆ।
ਹਾਂਜੀ ਹਾਂਜੀ
ਐਕਚੁਅਲ ਦੇ ਵਿੱਚ ਇਹਦਾ ਨਕਸ਼ਾ ਵੀ ਜਿੱਦਾਂ ਬਗਦਾਦ ਦੇ ਵਿੱਚ ਨਾ ਬਾਹਰਲੀਆਂ ਕੰਟਰੀਆਂ 'ਚ ਬਿਲਡਿੰਗਾਂ ਆ, ਉਹੋ ਜਿਹਾ ਉੱਥੇ ਆਇਆ ਜੀ।
ਹਾਂਜੀ ਹਾਂਜੀ ਉੱਥੋਂ ਹੀ ਆਇਆ ਜੀ ਇਹ। ਹਾਂ, ਉੱਥੋਂ ਹੀ ਨਕਸ਼ਾ ਆਇਆ ਜੀ।
ਜੀ, ਬਹੁਤ ਹੀ ਪਿਆਰਾ ਨਕਸ਼ਾ ਬਣਾਇਆ ਜੀ। ਔਰ ਮਤਲਬ ਕਿ ਰੂਹ ਰਾਜੀ ਹੁੰਦੀ ਹੈ ਦਰਸ਼ਨ ਮੇਲੇ ਕਰਕੇ ਨਾ।
ਹਾਂਜੀ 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 ਜ਼ਰੂਰ।
ਤੇ ਇਹ ਕੱਲ੍ਹ ਹੋਇਆ ਇਹਦਾ, ਚਾਰ ਤਰੀਕ ਨੂੰ ਹੋਇਆ।
ਇਹ ਚਾਰ ਤਰੀਕ ਨੂੰ ਉਦਘਾਟਨ ਹੋਇਆ ਜੀ ਇਹਦਾ। ਹਾਂਜੀ, ਸੰਡੇ ਵਾਲੇ ਦਿਨ।
ਤੇ ਕੌਣ ਕੌਣ ਆਇਆ ਸੀਗਾ?
ਇੱਥੇ ਇੱਥੇ ਸਾਡੇ ਆਏ ਸੀ ਤਹਿਸੀਲਦਾਰ ਸਾਹਿਬ ਜੀ।
ਤਹਿਸੀਲਦਾਰ ਸਾਹਿਬ ਨਾ,
ਹਾਂਜੀ, ਤਹਿਸੀਲਦਾਰ ਸਾਹਿਬ ਤੇ ਸਾਡੇ ਐਮਐਲਏ ਸਾਹਿਬ ਵਿਵੇਕ ਸ਼ਰਮਾ ਜੀ।
ਵਿਵੇਕ ਸ਼ਰਮਾ ਜੀ ਨਾ।
ਹਾਂਜੀ ਹਾਂਜੀ, ਉਹ ਵੀ ਇੱਥੇ ਆਏ ਜੀ।
ਜੀ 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 ਜੀ
ਹਾਂਜੀ, ਉਹਨਾਂ ਦੇ ਕਰਕੇ ਉਦਘਾਟਨ ਹੋਇਆ ਜੀ।
ਜੀ ਜੀ ਬਹੁਤ ਹੀ ਪਿਆਰੀ ਇਹ ਬਿਲਡਿੰਗ, ਬਹੁਤ ਵਧੀਆ ਆਲੀਸ਼ਾਨ ਬਣਾਤੀ ਹੈ।
ਹਾਂਜੀ ਹਾਂਜੀ
ਤੇ ਜਿਹੜਾ ਬਹੁਤ ਟਾਈਮ ਬਾਅਦ ਆਊਗਾ ਉਹ ਤੇ ਇੱਕ ਵਾਰੀ ਪਹਿਲਾਂ ਪਛਾਣੂਗਾ ਨਹੀਂ ਕਿੱਥੇ ਆ ਗਿਆ ਨਾ।
ਹਾਂਜੀ ਹਾਂਜੀ। ਇਹ ਬਾਬਾ ਜੀ ਦਾ ਆਸਣ ਹੈਗਾ, ਜਿੱਥੇ ਜਿੱਦਾਂ ਵੀ ਨਾ ਆਪਣਾ ਬਿਸਤਰ ਹੁੰਦਾ ਨਾ, ਉਹ ਬਾਬਾ ਜੀ ਦਾ ਬਿਸਤਰ ਹੈ।
ਜੀ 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 ਜੀ। ਤੇ ਇਹ ਬਗਦਾਦ ਦੀ ਹੈ ਜੀ?
ਹਾਂਜੀ, ਇਹ ਬਗਦਾਦ ਦੀ ਹੈ।
ਉੱਥੇ ਇਹੋ ਜਿਹੀ ਮਜ਼ਾਰ ਬਣੀ ਹੋਈ, ਇਹੋ ਜਿਹਾ ਸਥਾਨ ਬਣਿਆ ਹੈ ਨਾ।
ਹਾਂਜੀ, ਇੱਦਾਂ ਹੀ ਹੈ। ਹਾਂਜੀ ਹਾਂਜੀ।
ਹਾਂਜੀ, ਤੇ ਇਸ ਵੀਡੀਓ 'ਚ ਇੰਨਾ ਹੀ। ਤਾਂ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ ਇੱਕ ਨਵੇਂ ਡੈਸਟੀਨੇਸ਼ਨ ਦੇ ਉੱਤੇ। ਤਦ ਤੱਕ ਦੇਖਦੇ ਰਹੋ ਤੁਸੀਂ ਆਪਣੇ ਭਰਾ ਦਾ ਚੈਨਲ Great Telecast. ਤੇ ਇਹਨਾਂ ਭਰਾਵਾਂ ਨੇ ਮੈਨੂੰ ਇੱਥੇ ਦਾ ਜਿਹੜਾ ਇਤਿਹਾਸ ਸੇਵਾਦਾਰਾਂ ਨੇ ਬਹੁਤ ਹੀ ਬਖੂਬੀ ਦੱਸਿਆ।
ਰਾਜੀਵ ਕੁਮਾਰ।
ਰਾਜੀਵ, ਹਾਂਜੀ, ਰਣਜੀਤ ਸਿੰਘ।
ਰਣਜੀਤ ਸਿੰਘ,
ਤੇ ਇੱਧਰ ਸਾਡੇ ਭਾਜੀ ਲਖਵਿੰਦਰ ਸਿੰਘ,
ਲਖਵਿੰਦਰ ਸਿੰਘ ਜੀ।
ਬੜਾਲੀ।
ਲਖਵਿੰਦਰ ਬੜਾਲੀ। ਅੱਛਾ, ਤੇ ਬਹੁਤ ਹੀ ਪਿਆਰਾ ਸੁਭਾਅ ਸਾਰਿਆਂ ਦਾ, ਨਿੱਘਾ ਸੁਭਾਅ। ਇਸ ਸਥਾਨ ਤੇ ਮੇਰਾ ਖਿਆਲ ਆਪਾਂ ਸਾਢੇ ਕੁ ਚਾਰ ਸਾਲ ਬਾਅਦ ਆਏ ਆਪਾਂ, ਚਾਰ ਸਾਢੇ ਚਾਰ ਸਾਲ ਹੋ ਗਏ ਬਣਦੇ ਨੂੰ।
ਹਾਂਜੀ, ਸਾਢੇ ਚਾਰ ਸਾਲ ਹਾਂਜੀ।
ਬਹੁਤ ਹੀ ਪਿਆਰਾ ਦਰਬਾਰ ਬਣਿਆ ਆ ਤੇ ਆਨੰਦ ਆ ਗਿਆ ਜੀ।
ਸਾਨੂੰ ਭਰਾ ਨਾਲ ਮਿਲ ਕੇ ਬਹੁਤ ਖੁਸ਼ੀ ਹੋਈ ਜੀ।
ਅਰੇ ਕੀ ਬਾਤ, ਕੀ ਬਾਤ!
ਬਹੁਤ ਦਿਨਾਂ ਬਾਅਦ ਆਏ ਸਾਡੇ ਭਰਾ ਜੀ, ਸਾਨੂੰ ਮਿਲ ਕੇ ਬਹੁਤ ਮਨ ਖੁਸ਼ ਹੋਇਆ ਸਾਡਾ।
Thank you, thank thank you, thank you, thank you.
ਤੇ ਸਾਡੇ ਦਰਬਾਰ ਤੇ ਇੱਥੇ ਆਏ ਹੈ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਜੈ ਜੈ।
ਭਾਈ ਸਾਹਿਬ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ ਭਾਜੀ।
ਕੀ ਬਾਤ ਹੈ!
ਖਿੱਚ ਕੇ ਕੰਮ ਰੱਖਿਓ ਭਾਈ।
Thank you, thank you, thank you bro, thank you, thank you. ਚਲੋ ਹੁਣ ਬਾਬਾ ਜੀ ਦੀ ਦਰਗਾਹ ਦੇ ਵਿੱਚ ਇੱਥੇ ਅ, ਅਰਜ਼ਾਂ ਹੋ ਗਈਆਂ, ਬੇਨਤੀਆਂ ਹੋ ਗਈਆਂ, ਅਰਦਾਸਾਂ ਹੋ ਗਈਆਂ, ਵੀ ਆਪੇ ਬਾਬਾ ਜੀ ਨੇ ਕਰ ਦੇਣਾ ਨਾ ਹੁਣ। ਹਾਂਜੀ, ਲਾਓ ਜੈਕਾਰਾ ਫਿਰ।
ਜੈਕਾਰਾ ਗੌਸ ਪਾਕ ਸਰਕਾਰ ਦਾ।
ਜੈਕਾਰਾ ਗੌਸ ਸਰਕਾਰ ਦਾ, ਸੱਚੇ ਦਰਬਾਰ।
ਬੋਲ ਸੱਚੇ ਦਰਬਾਰ ਕੀ ਜੈ।